ਸਾਡੇ ਵਿੱਚ ਸਰਦਾਰ ਪਰਮਿੰਦਰ ਸਿੰਘ।
ਛੰਨਾ ਬਾਈ ਜੀ, ਗੋਲਡੀ ਵੀਰ ਪਹੁੰਚੇ ਆ, ਕਿਆ ਬਾਤ ਯਾਰਾਂ ਦੇ ਆ, ਬਹੁਤ ਬਹੁਤ ਸਾਡੇ ਰਾਣਾ ਜੀ। ਰਾਣਾ ਜੀ, ਛੰਨਾ ਬਾਈ ਜੀ, ਬਹੁਤ ਬਹੁਤ ਤਹਿ ਦਿਲੋਂ ਧੰਨਵਾਦ। ਰੌਕੀ ਵੀਰ ਦਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ। ਲਾਡੀ।
ਮੈਂ ਤੂੰ ਮੈਨੂੰ ਕਹਿੰਦਾ ਤਾਂ ਦੇਖਿਆ।
ਕਾਪੀ ਦਿੱਤੀ ਜਾਣੀ ਹੈ ਜਿਹੜੀ ਬੱਚਿਆਂ ਨੇ ਭਾਗ ਲਿਆ ਖੇਡਾਂ ਵਿੱਚ, ਕਿਸੇ ਵੀ ਖੇਡ ਵਿੱਚ। ਹਾਂਜੀ।
Hello, hello.
ਲੈ ਬੱਚੇ, ਹਾਂਜੀ, ਲੈ ਕੇ ਅੱਗੇ ਨਿਕਲੀ ਜਾਇਓ। ਲਓ ਜੀ, ਸ਼ਾਬਾਸ਼, ਅੱਗੇ ਜਾਈ ਜਾਇਓ। ਹਾਂਜੀ, ਠੀਕ ਹੈ, ਅੱਗੇ ਜਾਈ ਜਾਓ, ਨਿਕਲੀ ਜਾਓ ਬੱਚਿਓ, ਸ਼ਾਬਾਸ਼। ਬਹੁਤ ਵਧੀਆ ਉਪਰਾਲਾ ਹੈ ਅਸ਼ੋਕਾ ਜੀ ਦੁਆਰਾ। ਤੇ ਇਹਨਾਂ ਬੱਚਿਆਂ ਨੂੰ ਇਹ ਕਾਪੀਆਂ ਦਿੱਤੀਆਂ ਜਾ ਰਹੀਆਂ ਨੇ ਅਸ਼ੋਕਾ ਜੀ ਦੁਆਰਾ। ਓਏ ਕੁੜੀਆਂ ਨੂੰ, ਓਨਲੀ ਗਰਲਸ, ਗਰਲਸ। ਚੱਲ ਪੁੱਤ ਤੂੰ ਚੱਲ ਆ ਕਾਪੀ। ਆ ਕੁੜੀ ਰਹਿ ਗਈ, ਇੱਧਰ ਆ ਬੱਚੇ, ਇੱਧਰ ਨੂੰ ਆ। ਆ ਵੀਰ, ਆ ਬੱਚੀ ਨੂੰ ਦੋ, ਆ ਛੋਟੀ ਜਿਹੀ ਬੱਚੀ। ਹਾਂ, ਠੀਕ ਹੈ, ਹਾਂਜੀ। ਹਾਂ, ਆ ਓਮਾ ਜੀ ਵੱਲੋਂ ਇਹ ਢੋਲ ਦੇ ਨਾਲ ਬੱਚਿਆਂ ਦਾ ਡਾਂਸ ਵੀ ਕਰਵਾਉਣਾ ਹੈ।
ਓਮਾ ਜੀ ਵੱਲੋਂ 1000-1000 ਰੁਪਏ ਦਿੱਤਾ ਜਾਊਗਾ।
ਤੇ ਇਹ ਕਹਿੰਦੇ ਓਮਾ ਜੀ ਵੀ ਦੇ ਦੇਣਾ ਬੱਚਿਆਂ ਨੂੰ ਜਿਹੜੇ। ਠੀਕ ਹੈ ਜੀ, ਬਹੁਤ ਵਧੀਆ ਉਪਰਾਲਾ ਅਸ਼ੋਕਾ ਜੀ ਵੱਲੋਂ ਪੰਜਾਬ ਕਾਪੀਜ਼, ਤੇ ਸਾਰੇ ਬੱਚੇ ਬਹੁਤ ਖੁਸ਼।
ਤੁਹਾਡੇ ਵੱਲੋਂ ਕਾਪੀਆਂ ਦਿੱਤੀਆਂ ਗਈਆਂ, ਕੀ ਕਹਿਣਾ ਚਾਹੋਗੇ ਜੀ?
पंजाब कापी की ओर से छोटे बच्चों को कापियां फ्री दी जा रही हैं।
हाँ जी।
हम आशा करते हैं कि छोटे बच्चे ही
ਸ਼ਮੀ ਜੀ, ਜਿਹੜੇ ਬੱਚਿਆਂ ਨੂੰ ਮੈਡਲ ਨਹੀਂ ਮਿਲਿਆ,
ये कापियां।
ਪੰਜਾਬ ਕਾਪੀ ਮੈਨੂਫੈਕਚਰਿੰਗ ਕੁਰਾਲੀ ਤੋਂ ਮੈਂ ਕਹਿਣਾ ਚਾਹੁੰਦਾ ਹੈ ਕਿ ਬੱਚਿਆਂ ਨਾਲ ਹੀ ਸੰਸਾਰ ਹੈ, ਅਗਰ ਬੱਚੇ ਤਾਂ ਸੰਸਾਰ ਹੈ। ਜਿੱਥੇ ਬੈਠ ਕੇ ਕਲਗੀਆਂ ਵਾਲੇ ਧਰਤੀ ਭਾਗ ਲੱਗੇ, ਇਹ ਭਗਵੰਤ ਮਾਨ ਹੈਲਥ ਤੇ ਐਜੂਕੇਸ਼ਨ ਲੈ ਕੇ ਅੱਗੇ ਵਧ ਰਹੇ ਹੈ, ਇੱਦਾਂ ਇਹਨਾਂ ਬੱਚਿਆਂ ਨੂੰ ਵਧਣਾ ਚਾਹੀਦਾ ਹੈ।
ਵਧੀਆ ਜਿਹੜਾ ਤੁਸੀਂ ਇਹ ਬੰਦੋਬਸਤ ਕੀਤਾ ਹੋਇਆ, ਕੀ ਕਹਿਣਾ ਚਾਹੁੰਦੇ ਹੋ? ਛੋਟੇ ਛੋਟੇ ਬੱਚੇ ਖੁਸ਼ ਹੈ, ਮਾਤਾਵਾਂ ਖੁਸ਼ ਹੈ, ਭੈਣਾਂ ਖੁਸ਼ ਹੈ, ਕੀ ਕਹਿਣਾ ਚਾਹੁੰਦੇ ਹੋ?
ਭਾਜੀ, ਮੈਂ ਸਾਰਿਆਂ ਦਾ ਬਹੁਤ ਬਹੁਤ ਤਹਿ ਦਿਲ ਤੋਂ ਧੰਨਵਾਦ ਕਰਦਾ। ਇਹ ਵੀ ਮੈਂ ਸਿੱਖ ਕੇ ਆਇਆ ਤਾਂ ਕਿਤੋਂ ਮੈਂ ਦੇਖਿਆ ਸੀਗਾ ਬਾਹਰ ਜਦ ਅਸੀਂ ਜਾਂਦੇ ਇਲੈਕਸ਼ਨਾਂ ਦੇ ਵਿੱਚ, ਉੱਥੇ ਜਦ ਆਹ ਚੀਜ਼ਾਂ ਹੁੰਦੀਆਂ ਤੀਆਂ, ਉੱਥੇ ਹੀ ਦੇਖ ਕੇ ਮੈਂ ਆਪਣੇ ਵਾਰਡ ਦੇ ਵਿੱਚ ਕਰਵਾਇਆ ਹੈ ਟੂਰਨਾਮੈਂਟ ਜਿਹੜਾ ਛੋਟਾ ਲੈਵਲ ਦਾ, ਵੀ ਹਾਂ, ਜਿਹੜੇ ਲੇਡੀਜ਼ ਨਹੀਂ ਬਾਹਰ ਜਾ ਸਕਦੀ ਹੈਗੀ, ਕਿਤੇ ਆਪਣੇ ਘਰ ਦੇ ਵਿੱਚ ਕੰਮ ਕਰਦੀਆਂ ਰਹਿੰਦੀਆਂ, ਉਹਨਾਂ ਨੂੰ ਵੀ ਇੱਥੇ ਉਰੇ ਮੌਕਾ ਦਿਆ ਗਿਆ ਵੀ ਹਾਂ, ਖੇਲੋ ਉਰੇ। ਹੁਣ ਮੈਂ ਸਾਰਿਆਂ ਦੇ, ਜਿੰਨੇ ਪਰਿਵਾਰ ਮੇਰਾ ਆਇਆ ਉਰੇ, ਮੈਂ ਸਾਰਿਆਂ ਦਾ ਦਿਲ ਤੇ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦ ਕਰਦਾ ਔਰ ਮੈਂ ਪ੍ਰੈਸ ਵਾਲਿਆਂ ਵੀਰਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ। ਬਸ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਬੱਚਿਆਂ, ਬਜ਼ੁਰਗਾਂ, ਔਰਤਾਂ ਨੂੰ ਲੈ ਕੇ ਜਿਹੜੇ ਆ ਵੱਖ-ਵੱਖ ਤਰ੍ਹਾਂ ਦੇ ਪਾਰਟੀਸਪੇਟ ਉਹਨਾਂ ਤੋਂ ਕਰਵਾਏ ਗਏ ਆ। ਤੁਸੀਂ ਵੀ ਹਾਜ਼ਰੀ ਭਰ ਰਹੇ ਹੋ, ਕੀ ਕਹੋਗੇ?
ਬਹੁਤ ਵਧੀਆ ਉਪਰਾਲਾ ਹੈ ਜੀ।
ਔਰ ਸਾਡੇ ਛੋਟੇ ਬੱਚਿਆਂ ਨੂੰ ਬਹੁਤ ਮਨ ਖੁਸ਼ ਹੋਇਆ ਕਿ ਛੋਟੀ ਪਨੀਰੀ ਸਾਡੀ, ਜਿਨ੍ਹਾਂ ਨੂੰ ਵਿਰਾਸਤੀ ਸਾਡੀਆਂ ਖੇਡਾਂ ਜਿਵੇਂ ਕਿ ਰੱਸਾ ਕੱਸੀ ਹੋ ਗਈ ਔਰ ਵਾਲੀਬਾਲ ਔਰ ਬੈਡਮਿੰਟਨ ਵਰਗੀਆਂ ਵਧੀਆ ਗੇਮਾਂ, ਸਟੈਂਡਰਡ ਦੀਆਂ ਗੇਮਾਂ ਦੇ ਨਾਲ ਬੱਚਿਆਂ ਨੂੰ ਜੋੜਿਆ ਜਾ ਰਿਹਾ।
ਰੋਕੀ ਓਏ,
ਔਰ ਇਸ ਤੋਂ ਮੈਂ ਤਾਂ ਕਹਾਂਗਾ ਕਿ ਜਿਵੇਂ ਕਿ ਇੱਕ ਨਾਅਰਾ ਦਿੱਤਾ ਸਾਡੇ ਰੋਕੀ ਵੀਰ ਨੇ ਕਿ ਨਸ਼ਿਆਂ ਤੋਂ ਤੇ ਆਪਣਾ ਮੋਬਾਈਲ ਤੋਂ ਛੁਟਕਾਰਾ ਪਾਉਣ ਦੇ ਲਈ ਇਹਨਾਂ ਖੇਡਾਂ ਦੇ ਨਾਲ ਜੋੜਨਾ ਬਹੁਤ ਜ਼ਰੂਰੀ ਹੈ। ਬਹੁਤ ਵਧੀਆ ਸ਼ਲਾਘਾਯੋਗ ਇਹ ਕਦਮ ਹੈ ਜੀ। ਔਰ ਪੰਜਾਬ ਸਰਕਾਰ ਦੇ ਵੱਲੋਂ ਵੀ ਖੇਡਾਂ ਵਤਨ ਪੰਜਾਬ ਦੀਆਂ ਸਮੇਂ-ਸਮੇਂ ਸਿਰ ਕਰਵਾਈਆਂ ਜਾ ਰਹੀਆਂ ਔਰ ਸਾਡੇ ਮਾਣਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ, ਉਹਨਾਂ ਦਾ ਵੀ ਇੱਕ ਸੁਪਨਾ ਕਿ ਸਾਡਾ ਪੰਜਾਬ ਨਸ਼ਾ ਮੁਕਤ ਹੋਵੇ, ਨੌਜਵਾਨ ਖੇਡਾਂ ਨਾਲ ਜੁੜਨ ਔਰ ਸਾਡੇ ਬੱਚੇ, ਨਵੀਂ ਪਨੀਰੀ ਸਾਡੀ, ਇਹ ਵੀ ਸਾਡੀ, ਇਹਦੇ 'ਚ ਇੱਕ ਜਿਹੜਾ ਮੋਬਾਈਲ ਦਾ ਇੱਕ ਬਹੁਤ ਵੱਡਾ ਰੋਗ ਬੱਚਿਆਂ ਨੂੰ ਲੱਗਿਆ, ਉਸ ਤੋਂ ਵੀ ਨਿਜਾਤ ਮਿਲੇ। ਔਰ ਮੈਂ ਰੋਕੀ ਜੀ ਨੂੰ ਵਧਾਈ ਦੇ ਪਾਤਰ ਹਾਂ, ਜਿਨ੍ਹਾਂ ਨੇ ਐਡਾ ਵੱਡਾ ਇਹ ਸਾਡਾ ਪੰਜਾਬ ਸਰਕਾਰ ਦੇ ਮਾਰਗਦਰਸ਼ਨ, ਉਹ ਨਕਸ਼ੇ ਤੇ ਚੱਲਦੇ ਹੋਏ ਜੋ ਇੱਕ ਮਾਨ ਸਾਹਿਬ ਨੇ ਬੀੜਾ ਚੁੱਕਿਆ ਕਿ ਖੇਡਾਂ ਦੇ ਨਾਲ ਨੌਜਵਾਨਾਂ ਨੂੰ ਜੋੜਨਾ, ਉਸ ਦੇ ਲਈ ਇਹ ਮੈਂ ਤਾਂ ਕਹੂੰਗਾ ਵਧਾਈ ਦੇ ਪਾਤਰ ਹੈ। ਧੰਨਵਾਦ।
ਸਤਿ ਸ਼੍ਰੀ ਅਕਾਲ ਜੀ। ਸਾਡੇ ਨਾਲ ਮੌਜੂਦ ਨੇ ਝਿੰਗੜਾ ਦੇ ਸਰਪੰਚ ਸਾਹਿਬਾਨ ਜਸਪ੍ਰੀਤ ਕੌਰ ਜੀ, ਜਿਨ੍ਹਾਂ ਨੂੰ ਕਿ ਡਿਵੈਲਪਮੈਂਟ ਬੋਰਡ ਦਾ ਮੈਂਬਰ ਚੁਣਿਆ ਗਿਆ ਹੈ। ਸਤਿ ਸ਼੍ਰੀ ਅਕਾਲ ਜੀ। ਸੋ ਅੱਜ ਵਾਰਡ ਨੰਬਰ 6 ਦੀਆਂ ਖੇਡਾਂ ਜੋ ਕਿ ਮੋਬਾਈਲ ਛੱਡੋ, ਖੇਡਾਂ ਅਪਣਾਓ, ਸੋ ਕੀ ਕਹਿਣਾ ਚਾਹੋਗੇ?
ਸਰ, ਇਹ ਬਹੁਤ ਵਧੀਆ ਉਪਰਾਲਾ ਹੈ ਇਹ ਸਾਰੀ ਟੀਮ ਵੱਲੋਂ, ਯੂਥ ਕਲੱਬ ਦੇ ਮੈਂਬਰਾਂ ਵੱਲੋਂ, ਤੇ ਉਹਨਾਂ ਨੇ ਬੱਚਿਆਂ ਵਾਸਤੇ ਇੱਕ ਮਤਲਬ ਬਹੁਤ ਹੀ ਛੋਟੇ ਪੱਧਰ ਤੇ ਕਹਿ ਲਓ, ਪਰ ਇੱਕ ਕਲੋਨੀ ਦੇ ਵਿੱਚ ਇੰਨਾ ਵਧੀਆ ਇਨਵਾਇਰਨਮੈਂਟ ਕ੍ਰੀਏਟ ਕੀਤਾ ਹੈ ਕਿ ਛੋਟੇ ਬੱਚੇ ਤੋਂ ਲੈ ਕੇ 65 ਸਾਲ ਦੀ ਬੀਬੀ ਤੱਕ ਇਹਦੇ ਵਿੱਚ ਸ਼ਾਮਿਲ ਹੋ ਰਹੀ ਹੈ। ਤੇ ਬੜਾ ਵਧੀਆ ਲੱਗਿਆ ਕਿ ਬਹੁਤ ਵਧੀਆ ਉਪਰਾਲਾ, ਤੇ ਇੱਦਾਂ ਦੇ ਛੋਟੇ ਛੋਟੇ ਉਪਰਾਲੇ ਜਿਹੜੇ ਹੈਗੇ ਆ, ਇਹਨਾਂ ਨੂੰ ਆਪਾਂ ਕਰੀਏ ਤਾਂ ਮੈਨੂੰ ਲੱਗਦਾ ਵੀ ਆਪਣਾ ਜਿਹੜਾ ਯੂਥ ਹੈ, ਇਹ ਮੋਬਾਈਲ ਫੋਨਾਂ ਨੂੰ ਛੱਡ ਕੇ ਜ਼ਰੂਰ ਫੇਰ ਇੱਕ ਵਾਰ ਖੇਡਾਂ ਵੱਲ ਮੁੜੇਗਾ।
ਸੋ ਜੋ ਇਹ ਉਪਰਾਲਾ ਸਾਡੇ ਵਾਰਡ ਨੰਬਰ 6 ਕੁਰਾਲੀ ਸ਼ਹਿਰ ਵਿੱਚ ਕੀਤਾ ਗਿਆ, ਸੋ ਤੁਹਾਨੂੰ ਲੱਗਦਾ ਕਿ ਇਹੋ ਜਿਹੇ ਉਪਰਾਲੇ ਪਿੰਡਾਂ ਵਿੱਚ ਵੀ ਹੋਣੇ ਸ਼ੁਰੂ ਹੋਣਗੇ?
ਹਾਂਜੀ, ਜ਼ਰੂਰ ਜੀ ਜ਼ਰੂਰ। ਪਿੰਡਾਂ ਵਿੱਚੋਂ ਇਹ ਚੀਜ਼ਾਂ ਅਲੋਪ ਹੁੰਦੀਆਂ ਜਾਂਦੀਆਂ ਨੇ, ਕੁਝ ਸਹੂਲਤਾਂ ਦੀ ਘਾਟ, ਗਰਾਊਂਡਸ ਦੀ ਘਾਟ ਕਰਕੇ ਕਹਿ ਲਓ, ਜਾਂ ਬੱਚਿਆਂ ਦਾ ਜਿਹੜਾ ਹੈਗਾ ਮੋਬਾਈਲ ਨਾਲ ਜ਼ਿਆਦਾ ਟੱਚ ਹੋਣ ਕਰਕੇ ਇਹ ਚੀਜ਼ਾਂ ਘਟ ਗਈਆਂ। ਪਰ ਮੈਨੂੰ ਲੱਗਦਾ ਵੀ ਮੈਨੂੰ ਦੇਖ ਕੇ ਬੜਾ ਉਤਸ਼ਾਹ ਮਿਲਿਆ ਕਿ ਵਾਕਈ ਸਾਨੂੰ ਸਿੱਖਣਾ ਚਾਹੀਦਾ। ਕਿ ਜੇ ਇੱਕ ਸਿਟੀ ਵਿੱਚ ਇੱਦਾਂ ਦਾ ਉਪਰਾਲਾ ਕੀਤਾ ਜਾ ਸਕਦਾ ਤਾਂ ਫਿਰ ਪਿੰਡਾਂ ਵਿੱਚ ਵੀ ਉਪਰਾਲੇ ਹੋਣੇ ਚਾਹੀਦੇ।
ਸੋ ਹਰ ਵਰਗ ਦਾ ਬੱਚਾ ਜਾਂ ਲੇਡੀਜ਼ ਤੋਂ ਲੈ ਕੇ ਜੈਂਟਸ ਤੱਕ ਪਾਰਟਿਸਿਪੇਟ ਕਰ ਰਹੇ ਹਨ। ਸੋ ਆਪਾਂ ਨੂੰ ਨਹੀਂ ਲੱਗਦਾ ਕਿ ਅੱਗੋਂ ਆਉਣ ਵਾਲੇ ਇਹੋ ਜਿਹੇ ਉਪਰਾਲੇ ਜੋ ਹੋਰ ਵੱਧ ਚੜ੍ਹ ਕੇ ਹਿੱਸਾ ਪਾਉਣ ਨਾਲ ਲੇਡੀਜ਼ ਇਸ ਵਿੱਚ ਹਿੱਸਾ ਪਾਉਣ?
ਹਾਂਜੀ, ਮੈਨੂੰ ਦੇਖ ਕੇ ਬੜਾ ਵਧੀਆ ਲੱਗਿਆ ਕਿ ਲੇਡੀਜ਼ ਦੀ ਸ਼ਮੂਲੀਅਤ ਕਾਫੀ ਹੈ ਜੀ ਇੱਥੇ, ਤੇ ਬੀਬੀਆਂ ਨੇ ਮਿਊਜ਼ੀਕਲ ਚੇਅਰਸ ਦੇ ਵਿੱਚ, ਹੋਰ ਗੇਮਸ ਦੇ ਵਿੱਚ ਪਾਰਟੀਸਪੇਟ ਕੀਤਾ। ਤੇ ਇਹਦੇ ਵਿੱਚ ਜੇ ਇੱਦਾਂ ਦੇ ਉਪਰਾਲੇ ਆਪਾਂ ਕਰਦੇ ਹਾਂ ਤਾਂ ਦੇਖ ਦੇਖ ਕੇ ਲੇਡੀਜ਼ ਉਤਸ਼ਾਹਿਤ ਹੋਣਗੀਆਂ ਤੇ ਇੱਦਾਂ ਦੇ ਉਪਰਾਲੇ ਜ਼ਰੂਰ ਹੋਣੇ ਚਾਹੀਦੇ।
ਧੰਨਵਾਦ ਜੀ।
Thank you.
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ।
ਅੱਜ ਵਾਰਡ ਨੰਬਰ 6 6 ਦੀਆਂ ਖੇਡਾਂ ਵਿੱਚ ਪਹੁੰਚੇ ਹੋ, ਜੋ ਕਿ ਮੋਬਾਈਲ ਛੱਡੋ ਖੇਡਾਂ ਅਪਣਾਓ, ਜਿੱਥੇ ਕਿ ਅਗਰ ਮੰਨਿਆ ਜਾਵੇ ਪੰਜਾਬ ਵਿੱਚ ਨਸ਼ਾ ਦਾ ਛੇਵਾਂ ਦਰਿਆ ਹੈ, ਤਾਂ ਇੱਕ ਦਰਿਆ ਮੋਬਾਈਲ ਦਾ ਵੀ ਚੱਲ ਰਿਹਾ ਹੈ। ਸੋ ਉਸ ਬਾਰੇ ਕੀ ਕਹਿਣਾ ਚਾਹੋਗੇ?
ਸੋ ਇਹ ਰੋਕੀ ਬਾਈ ਦਾ ਬਹੁਤ ਵਧੀਆ ਉਪਰਾਲਾ ਹੈ ਜੋ ਖੇਡਾਂ ਦਾ ਇਹਨਾਂ 6 ਵਾਰਡ 6 ਵਿੱਚ ਇਹਨਾਂ ਨੇ ਸ਼ੁਰੂਆਤ ਕਰਿਆ। ਸਾਡੇ ਮਨ ਬਹੁਤ ਖੁਸ਼ ਹੋਇਆ ਆ ਕੇ। ਨਹੀਂ, ਅੱਜ ਕੱਲ੍ਹ ਤਾਂ ਕ੍ਰਿਕਟ ਹੀ ਜ਼ਿਆਦਾ ਚੱਲ ਰਹੀ ਹੈ, ਬੱਚੇ ਉੱਧਰ ਜ਼ਿਆਦਾ ਜਾ ਰਹੇ ਨੇ।
ਸੋ ਇਹ ਜੋ ਉਪਰਾਲਾ ਕੀਤਾ ਗਿਆ, ਤੁਹਾਨੂੰ ਲੱਗਦਾ ਕਿ ਬੱਚੇ ਇਸ ਤੋਂ ਥੋੜਾ ਮੋਬਾਈਲ ਤੋਂ ਜ਼ਿਆਦਾ ਦੂਰ ਰਹਿਣਗੇ?
ਹਾਂਜੀ, ਇਹ ਨਾ ਜੋ ਹੁਣ ਵੀਰੇ ਨੇ ਕਰਾਇਆ, ਇਹਨੂੰ ਲਗਾਤਾਰ ਲਾਗੂ ਰੱਖਣ, ਬੱਚਿਆਂ ਨੂੰ ਡੇਲੀ ਆਵੇ, ਬੱਚਿਆਂ ਨੂੰ ਗੇਮ ਇੰਜੋਏ ਕਰਾਵੇ, ਬੱਚਿਆਂ ਨੂੰ ਮੋਬਾਈਲ ਤੇ ਤਾਂ ਖੈਰ ਛੁੱਟੂਗਾ ਫਿਰ।
ਧੰਨਵਾਦ ਵੀਰ ਜੀ।
ਵਾਰਡ ਨੰਬਰ 6 ਦੇ ਵਿੱਚ ਕੀ ਕਹਿਣਾ ਚਾਹੋਗੇ? ਬੜਾ ਨਿਵੇਕਲਾ ਜਿਹੜਾ ਉਪਰਾਲਾ ਹੈ ਜੀ।
ਬਿਲਕੁਲ, ਮੋਬਾਈਲ ਛੱਡੋ, ਖੇਡਾਂ ਅਪਣਾਓ। ਤੇ ਇਹ ਸਾਡੇ ਅਮਨਦੀਪ ਰੌਕੀ ਜੀ, ਇਹ ਵਾਰਡ ਨੰਬਰ 6 'ਚ ਵੀ ਰਹਿ ਰਹੇ ਆ ਤੇ ਇਹ ਜੋ ਪੰਜਾਬ 'ਚ ਯੂਥ ਕਲੱਬ ਬਣ ਰਹੇ ਆ ਪੂਰੇ ਪੰਜਾਬ 'ਚ, ਉਹਦੇ ਵੀ ਇਹ ਪੂਰੇ ਖਰੜ ਹਲਕੇ ਦੇ ਯੂਥ ਕੋਆਰਡੀਨੇਟਰ ਹੈ ਤੇ ਉੱਥੇ ਵੀ ਇਹਨਾਂ ਨੇ ਬਹੁਤ ਬਾ ਕਮਾਲ ਇਦਾਂ ਦੀਆਂ ਕਰੀਆਂ, ਉੱਥੋਂ ਇਹਨਾਂ ਨੇ ਸਿੱਖਿਆ ਵੀ ਹੈ। ਤੇ ਮੈਨੂੰ ਖੁਸ਼ੀ ਹੁੰਦੀ ਹੈ ਕਿ ਇਹ ਪਹਿਲੇ ਇਨਸਾਨ ਹੋਣਗੇ ਜਿਨ੍ਹਾਂ ਨੇ ਉੱਥੇ ਸਿੱਖ ਕੇ ਆ ਕੇ ਆਪਣੇ ਪਹਿਲਾਂ ਵਾਰਡ 'ਚ, ਆਪਣੇ ਮੁਹੱਲੇ 'ਚ ਇਹ ਖੇਡਾਂ ਵਾਰਡ ਦੀਆਂ ਸ਼ੁਰੂ ਕੀਤਾ। ਤੇ ਤੁਸੀਂ ਦੇਖੋ ਸਾਡੀਆਂ ਮਾਵਾਂ, ਭੈਣਾਂ, ਬੱਚੇ, ਜੋ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਸੁਪਨਾ ਹੈ, ਜੋ ਖੇਡਾਂ ਵਤਨ ਪੰਜਾਬ ਦੀਆਂ ਸ਼ੁਰੂ ਕੀਤਾ, ਉਹ ਕੀ ਸੀ? ਉਹਦੇ 'ਚ ਕਿਸੇ ਵੀ 8 ਸਾਲ ਦੀ ਉਮਰ ਤੋਂ ਲੈ ਕੇ 70 ਸਾਲ ਦਾ ਕੋਈ ਵੀ ਪਾਰਟਿਸਪੇਟ ਕਰਦਾ। ਮੈਨੂੰ ਲੱਗਦਾ ਇਹ ਵੀ ਉਸੇ ਤਰਜ਼ ਤੇ ਰੌਕੀ ਜੀ ਨੇ ਬਾ ਕਮਾਲ ਪੂਰੇ ਏਰੀਏ ਨੂੰ, ਵਾਰਡ ਨੂੰ ਇੱਥੇ ਇਕੱਠਾ ਕਰਿਆ, ਨਾਲੇ 10 ਵਜੇ ਤੱਕ। ਤੇ ਅੱਜ 4 ਦਿਨ ਹੋ ਗਏ ਇਸ ਪ੍ਰੋਗਰਾਮ ਨੂੰ ਚੱਲਦੇ ਹੋਏ ਤੇ ਬਹੁਤ ਵਧੀਆ ਤਰੀਕੇ ਨਾਲ ਇਹ ਚਾਰੇ ਦਿਨ ਇਹਨਾਂ ਦੀ ਸਾਰੀ ਟੀਮ ਨੇ, ਇੱਥੇ ਓਮਾ ਜੀ ਪੂਰੀ ਡਿਊਟੀ ਦੇ ਰਹੇ ਆ, ਜੱਗੂ ਜੀ ਪੂਰੀ ਡਿਊਟੀ ਦੇ ਰਹੇ ਹੋ, ਤੁਸੀਂ ਪੱਤਰਕਾਰ ਸਾਹਿਬਾਨ, ਹਰਮੀਤ ਜੀ, ਸਾਰੇ ਦਿਨ ਮਾਸਟਰ ਜੀ ਲੱਗੇ ਹੋਏ ਆ। ਤੇ ਮੈਂ ਕਹਿੰਦਾ ਇਹ ਤੁਹਾਡੇ ਸਾਰਿਆਂ ਦੇ ਸਹਿਯੋਗ ਨਾਲ ਇੱਕ ਨਵੀਂ ਪਹਿਲ ਹੈ ਕੁਰਾਲੀ ਦੇ ਵਿੱਚ, ਵਾਰਡ 'ਚ ਇਹੋ ਜਿਹੀਆਂ ਖੇਡਾਂ ਆਪਣੇ ਹਰ ਮੁਹੱਲੇ, ਹਰ ਵਾਰਡ 'ਚ ਹੋਣੀਆਂ ਚਾਹੀਦੀਆਂ, ਤਾਂ ਕਿ ਇੱਕ ਤਾਂ ਆਪਣਾ ਭਾਈਚਾਰਾ ਵੀ ਜਿਹੜਾ ਮੁੜ ਕੇ ਆਪਣੇ ਬੱਚੇ ਮੋਬਾਈਲਾਂ 'ਚ ਲੱਗੇ ਰਹਿੰਦੇ ਆ, ਉਹ ਮੋਬਾਈਲਾਂ ਨੂੰ ਦੂਰ ਛੱਡ ਕੇ ਆ ਦੇਖੋ ਚਿੜੀ ਬੱਲਾ ਚੱਲ ਰਿਹਾ, ਵਾਲੀਬਾਲ ਚੱਲ ਰਿਹਾ, ਕਿੰਨੀ ਤਰ੍ਹਾਂ ਦੀਆਂ ਖੇਡਾਂ ਏ। ਇਹ ਹਰ ਆਪਾਂ ਨੌਜਵਾਨਾਂ ਨੂੰ ਇਹ ਚੀਜ਼ਾਂ ਅਪਣਾਉਣੀਆਂ ਚਾਹੀਦੀਆਂ ਤੇ ਇੰਪਲੀਮੈਂਟ ਕਰਨੀਆਂ ਚਾਹੀਦੀਆਂ ਆਪਣੇ ਵਾਰਡ ਮੁਹੱਲੇ 'ਚ।
ਚੇਅਰਮੈਨ ਸਾਹਿਬ, ਜੋ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਸੁਪਨਾ ਸੰਜੋਇਆ ਹੈ ਪੰਜਾਬ ਨੂੰ ਰੰਗਲਾ ਪੰਜਾਬ, ਨਸ਼ਾ ਮੁਕਤ ਪੰਜਾਬ ਬਣਾਉਣ ਦੇ ਲਈ, ਤੇ ਉਹਨਾਂ ਨੇ ਕਿਹਾ ਤਾਂ ਕਿ ਮੈਂ ਘਰ ਘਰ ਦੇ ਵਿੱਚ ਖੇਡਾਂ ਪਜਾ ਦਾਂਗਾ। ਤੇ ਉਹ
ਸਤਿ ਸ਼੍ਰੀ ਅਕਾਲ ਜੀ।
ਆਪਣਾ ਸ਼ੁਭ ਨਾਮ?
ਮਨਜੀਤ ਕੌਰ।
ਮਨਜੀਤ ਕੌਰ ਜੀ, ਅੱਜ ਵਾਰਡ ਨੰਬਰ 6 'ਚ ਤੁਹਾਡੇ 'ਚ ਖੇਡਾਂ ਵਾਰਡ ਨੰਬਰ 6 ਦੀ ਹੋ ਰਹੀਆਂ, ਜੋ ਕਿ ਮੋਬਾਈਲ ਛੱਡੋ ਤੇ ਖੇਡਾਂ ਅਪਣਾਓ, ਜਿਸ ਵਿੱਚ ਤੁਸੀਂ ਵੀ ਹਿੱਸਾ ਲਿਆ, ਸੋ ਕਿੱਦਾਂ ਦਾ ਲੱਗਿਆ?
ਬਹੁਤ ਵਧੀਆ ਲੱਗਿਆ ਜੀ।
ਸਾਰੇ ਬੱਚੇ ਮਤਲਬ ਮਿਲ ਕੇ ਸਾਰਾ ਕੰਮ ਕਰਦੇ ਆ, ਤਾਂ ਬਹੁਤ ਵੱਡਾ ਉਪਰਾਲਾ ਬੱਚਿਆਂ ਦਾ। ਤਾਂ ਅਸੀਂ ਤਾਂ ਇਹੀ ਕਹਿੰਦੇ ਹਾਂ ਵੀ ਹਰ ਸਾਲ ਦੀ ਤਰ੍ਹਾਂ ਹਰੇਕ ਸਾਲ ਇੱਦਾਂ ਹੀ ਰਹੇ।
ਸੋ ਜਿੱਦਾਂ ਵਾਰਡ ਨੰਬਰ 6 ਕੁਰਾਲੀ ਨੇ ਸ਼ੁਰੂਆਤ ਕੀਤੀ ਹੈ, ਤਾਂ ਤੁਹਾਨੂੰ ਲੱਗਦਾ ਹਰੇਕ ਵਾਰਡ 'ਚ ਇਹੋ ਜਿਹੇ ਉਪਰਾਲੇ ਹੋਣੇ ਚਾਹੀਦੇ ਜਾਂ ਕਿ ਬੱਚੇ ਜੋ ਮੋਬਾਈਲ ਤੋਂ ਦੂਰ ਰਹਿਣ?
ਹਾਂਜੀ, ਸਾਲ ਵਿੱਚ ਦੋ ਵਾਰੀ ਹੋਣੇ ਚਾਹੀਦੇ ਆ। ਸਾਡੇ ਮੁਹੱਲੇ ਵਿੱਚ ਸ਼ੁਰੂ ਤੋਂ ਹੀ ਮਤਲਬ ਚਾਰ ਫੰਕਸ਼ਨ ਹੋਇਆ ਕਰਨਗੇ, ਦੋ ਖੇਡਾਂ ਵਾਲੇ, ਇੱਕ ਸਾਲਾਨਾ ਅਖੰਡ ਪਾਠ।
ਅਖੰਡ ਪਾਠ ਸਾਹਿਬ।
ਹਾਂਜੀ, ਤਾਂ ਸਾਡੇ ਇੱਥੇ ਤੀਆਂ ਦਾ ਵੀ ਮਨਾਇਆ ਜਾਂਦਾ ਜੀ, ਤਾਂ ਤੀਆਂ ਦਾ ਵੀ ਬਹੁਤ ਵਧੀਆ ਮਨਾਇਆ ਜਾਂਦਾ। ਇਸ ਕਰਕੇ ਸਾਡਾ ਮਹੱਲਾ ਬਹੁਤ ਵਧੀਆ ਹੈ, ਬਹੁਤ ਉਪਰਾਲਾ ਕੀਤਾ ਬੱਚਿਆਂ ਨੇ।
ਸੋ ਜਿੱਦਾਂ ਕਿ ਸਾਡੀ ਭੈਣਾਂ ਤੇ ਸਾਡੀ ਛੋਟੀ ਬੱਚਿਆਂ ਤੋਂ ਲੈ ਕੇ ਵੱਡੇ ਬੱਚਿਆਂ ਤੱਕ ਸਾਰਿਆਂ ਨੇ ਪਾਰਟਿਸਿਪੇਟ ਕੀਤਾ, ਸੋ ਇਹ ਤੁਹਾਨੂੰ ਲੱਗਦਾ ਕਿ ਇਦਾਂ ਬੱਚਿਆਂ ਦਾ ਹੌਸਲਾ ਹੋਰ ਵੀ ਖੁੱਲ੍ਹੇਗਾ?
ਹਾਂਜੀ, ਹਾਂਜੀ, ਬਹੁਤ ਹੌਸਲਾ ਖੁੱਲ੍ਹੇਗਾ। ਬੱਚੇ ਛੋਟੇ ਹੁਣ ਬੜੇ ਹੋਣਗੇ ਤਾਂ ਉਹਨਾਂ ਨੇ ਇਹਨਾਂ ਦੇ ਨਾਲ ਲੱਗ ਕੇ ਸਗੋਂ ਨਸ਼ਾ ਛੱਡਣਗੇ। ਜਿਹੜੇ ਬੱਚੇ ਕਰਦੇ ਆ ਉਹਨਾਂ ਨੇ ਵੀ ਨਾਲ ਰਲ ਕੇ ਸਾਰਾ ਕੁਝ ਮਤਲਬ ਠੀਕ ਹੋ ਜਾਣਾ।
ਧੰਨਵਾਦ ਜੀ।
ਧੰਨਵਾਦ।